Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਨਸ਼ਿਆਂ ਖਿਲਾਫ ਪੰਜਾਬ ਸਰਕਾਰ ਹੋਈ ਸਖਤ, ਮੁੱਖ ਮੰਤਰੀ bhagwant mann ਨੇ ਜਾਰੀ ਕੀਤੇ ਵੱਡੇ ਹੁਕਮ। ਮੁੜ ਸਿਆਸਤ 'ਚ ਸਰਗਰਮ ਹੋਏ ਸੁਖਬੀਰ ਸਿੰਘ ਬਾਦਲ, ਕਿਹਾ ਵਿਵਾਦਾਂ ਨੂੰ ਖਤਮ ਕਰਨ ਲਈ ਇਲਜ਼ਾਮ ਪਵਾਏ ਝੋਲੀ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਅੱਜ ਵੀ ਨਹੀਂ ਚੱਲਣਗੀਆਂ ਬੱਸਾਂ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਸੁਪਰੀਮ ਕੋਰਟ 'ਚ ਟਲੀ ਸੁਣਵਾਈ, ਹਾਈ ਪਾਵਰ ਕਮੇਟੀ ਨੇ ਜਗਜੀਤ ਸਿੰਘ ਡੱਲੇਵਾਲ ਨਾਲ ਕੀਤੀ ਮੁਲਾਕਾਤ। ਅਕਾਲੀ ਦਲ ਵੱਲੋਂ ਅਸਤੀਫੇ ਨਾ ਮਨਜ਼ੂਰ ਕਰਨ ਤੇ ਜਥੇਦਾਰ ਸਾਹਿਬ ਦਾ ਵੱਡਾ ਬਿਆਨ, ਕਿਹਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਾਰੀ ਹੁਕਮਾਂ ਦੀ ਪਾਲਣਾ ਕਰਨ 'ਚ ਆਨਾਕਾਨੀ ਨਾ ਕਰੇ ਅਕਾਲੀ ਦਲ। ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਨੇ ਜਗਜੀਤ ਸਿੰਘ ਡੱਲੇਵਾਲ ਨਾਲ ਕੀਤੀ ਮੁਲਾਕਾਤ। ਜਗਜੀਤ ਸਿੰਘ ਡੱਲੇਵਾਲ ਨੇ ਇਲਾਜ ਕਰਵਾਉਣ ਵਾਲੀ ਨਕਾਰੀ ਬੇਨਤੀ। ਪੰਜਾਬ 'ਚ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ, ਇਹਨਾਂ ਜ਼ਿਲ੍ਹਿਆਂ ਲਈ ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਲਜੀਤ ਸਿੰਘ ਦਾਦੂਵਾਲ ਦਾ ਵੱਡਾ ਬਿਆਨ, ਕਿਹਾ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਹੋਇਆ ਭਗੌੜਾ। ਪੰਜਾਬ ਸਰਕਾਰ ਹੁਣ ਸੂਬੇ 'ਚ ਨਸ਼ਿਆਂ ਦੀ ਅਲਾਮਤ ਨੂੰ ਠੱਲਣ ਲਈ ਲਗਾਤਾਰ ਵੱਡੇ ਕਦਮ ਚੁੱਕ ਰਹੀ ਹੈ। ਇਸ ਲਈ ਸਰਕਾਰ ਵੱਲੋਂ ਜਿੱਥੇ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਹੈ, ਉੱਥੇ ਹੀ ਹੁਣ ਸਰਕਾਰ ਨਸ਼ਿਆਂ ਖਿਲਾਫ ਨਵੀਂ ਨੀਤੀ ਲਿਆਉਣ ਜਾ ਰਹੀ ਹੈ, ਜਿਸ ਲਈ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਨਵੀਂ ਨੀਤੀ ਦਾ ਇੱਕੋ ਮਕਸਦ ਨਸ਼ਿਆਂ ਦੀ ਰੋਕਥਾਮ, ਨਸ਼ਾ ਛੁਡਾਉਣਾ ਅਤੇ ਨਸ਼ੇੜੀਆਂ ਦਾ ਮੁੜ ਵਸੇਵਾ ਕਰਵਾਉਣ ਦਾ ਪ੍ਰਬੰਧ ਕਰਨਾ ਹੈ ਅਤੇ ਪ੍ਰੋਗਰਾਮ ਉਲੀਕਣਾ ਹੈ। ਸੂਬਾ ਸਰਕਾਰ ਆਉਂਦੇ 2-3 ਮਹੀਨਿਆਂ 'ਚ ਨਵੀਂ ਨੀਤੀ ਨੂੰ ਲਾਗੂ ਕਰਨ ਦੇ ਰੋਹ ਵਿੱਚ ਹੈ। ਮੁੱਖ ਮੰਤਰੀ bhagwant mann ਨੇ ਨਵੀਂ ਨੀਤੀ ਨੂੰ ਤਿਆਰ ਕਰਨ ਲਈ ਨਿਰਦੇਸ਼ ਵੀ ਜਾਰੀ ਕਰ ਦਿੱਤੇ ਹਨ। ਸੂਬੇ ਦੇ ਨਸ਼ਾ ਛੁਡਾਊ ਅਤੇ ਮੁੜ ਵਸੇਵਾ ਪ੍ਰੋਗਰਾਮ ਦੀ ਨਿਗਰਾਨੀ ਤੇ ਤਾਲਮੇਲ ਲਈ ਮੁੱਖ ਸਕੱਤਰ KP Sinha ਦੀ ਅਗਵਾਈ ਹੇਠ ਇੱਕ ਸਟੇਟ ਸਟੀਅਰਿੰਗ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦਾ ਨੋਡਲ ਅਫਸਰ ਪ੍ਰਮੁੱਖ ਸਕੱਤਰ ਰਾਹੁਲ ਤਿਵਾੜੀ ਨੂੰ ਲਾਇਆ ਗਿਆ ਹੈ। ਇਸ ਨੀਤੀ ਦਾ ਕੇਂਦਰ ਬਿੰਦੂ ਨਾਬਾਲਗ ਰਹਿਣਗੇ, ਜਿਨ੍ਹਾਂ 'ਚ ਪਿਛਲੇ ਸਮੇਂ ਦੌਰਾਨ ਨਸ਼ੇ ਦਾ ਰੁਝਾਨ ਵੱਧ ਦੇਖਣ ਨੂੰ ਮਿਲ ਰਿਹਾ ਹੈ। ਨਵੀਂ ਨੀਤੀ ਦੀ ਮੁੱਢਲੀ ਰੂਪਰੇਖਾ ਅਨੁਸਾਰ ਵਿੱਦਿਅਕ ਅਦਾਰਿਆਂ 'ਚ ਨਸ਼ਿਆਂ ਦਾ ਰੁਝਾਨ ਰੋਕਣ ਵੱਲ ਸੇਧਿਤ ਹੋਣ ਵਾਲੇ ਪਾਠਕ੍ਰਮ ਬਣਾਏ ਜਾਣੇ ਹਨ ਅਤੇ ਅਗਲੇ ਵਿੱਦਿਅਕ ਸੈਸ਼ਨ ਤੋਂ ਇਸ ਨੂੰ ਪਾਠਕ੍ਰਮ ਵਿੱਚ ਸ਼ਾਮਿਲ ਕੀਤਾ ਜਾਵੇਗਾ। ਇਸੇ ਤਰ੍ਹਾਂ ਔਰਤਾਂ ਲਈ ਨਸ਼ਾ ਛੁਡਾਊ ਅਤੇ ਮੁੜ ਵਸੇਵਾ ਕਲੀਨਿਕ ਲੁਧਿਆਣਾ 'ਚ ਸਥਾਪਿਤ ਕੀਤੇ ਜਾ ਰਹੇ ਹਨ। ਅਕਾਲੀ ਦਲ ਅਜੇ ਖਤਮ ਨਹੀਂ ਹੋਇਆ। ਇਹ ਬਿਆਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਕਾਲੀ ਦਲ ਦੀ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਪਹਿਲਾਂ ਆਰਾਮ ਕਰ ਰਿਹਾ ਸੀ, ਪਰ ਹੁਣ ਜਾਗ ਚੁੱਕਿਆ ਹੈ। ਹੁਣ ਸਭ ਨੂੰ ਬੰਦਾ ਬਣਾਵਾਂਗੇ। ਇਸ ਦੇ ਨਾਲ ਹੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਤੇ ਬੋਲਦੇ ਹੋਏ ਕਿਹਾ ਕਿ ਸਾਡੇ ਉੱਤੇ ਝੂਠੇ ਇਲਜ਼ਾਮ ਲਾਏ ਗਏ ਸਨ, ਸਾਰੇ ਵਿਵਾਦਾਂ ਨੂੰ ਖਤਮ ਕਰਨ ਲਈ ਹੀ ਸਾਰੇ ਇਲਜ਼ਾਮ ਝੋਲੀ ਪਵਾ ਲਏ ਹਨ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਅਕਾਲੀ ਦਲ ਖਿਲਾਫ ਬਿਆਨਬਾਜ਼ੀ ਤੇ ਸਿਆਸਤ ਹੋਈ ਹੈ, ਜਿਸ ਪਿੱਛੋਂ ਅਸੀਂ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਿਆ ਹੈ। ਸਾਰਾ ਵਿਵਾਦ ਖਤਮ ਹੀ ਤਾਂ ਹੋਣਾ ਸੀ। ਸਾਡੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਸੁਪਰੀਮ ਅਥਾਰਟੀ ਹੈ। ਤੁਸੀਂ ਅੱਜ ਦੀਆਂ ਨਵੀਆਂ ਪਾਰਟੀਆਂ ਨੂੰ ਪੁੱਛ ਲਓ ਕਿ ਤੁਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਮੰਨਦੇ ਹੋ? ਕਾਂਗਰਸ ਦੀ ਗੱਲ ਕਰ ਲਓ, ਰਾਜਾ ਵੜਿੰਗ ਤਾਂ ਖੁਦ ਜਥੇਦਾਰਾਂ ਖਿਲਾਫ ਬੋਲ ਚੁੱਕੇ ਹਨ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਲੀਡਰ ਕੋਈ ਇੱਕ ਦਿਨ ਵਿੱਚ ਨਹੀਂ ਬਣਦਾ, ਅੱਗ 'ਚੋਂ ਨਿਕਲ ਕੇ ਬਣਨਾ ਪੈਂਦਾ ਹੈ। ਜਿੰਨੀ ਦੇਰ ਤੱਕ ਆਪਾਂ ਪਛਾਣਦੇ ਨਹੀਂ ਕਿ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ। ਉਹਨਾਂ ਕਿਹਾ ਕਿ ਇਕੱਲਾ ਸੁਖਬੀਰ ਬਾਦਲ ਪੰਜਾਬ ਨੂੰ ਨਹੀਂ ਬਚਾ ਸਕਦਾ, ਸਗੋਂ ਵਰਕਰ ਬਚਾ ਸਕਦੇ ਹਨ। ਮੈਨੂੰ ਡਰ ਹੈ ਕਿ ਕੋਈ ਹੋਰ ਨਾ ਆ ਜਾਵੇ ਝੂਠ ਬੋਲਣ ਵਾਲਾ, ਇਮੋਸ਼ਨਲ ਕਰ ਵੋਟਾਂ ਲੈਣ ਵਾਲਾ। ਉਹ ਸਮਝਦੇ ਹਨ ਕਿ ਸਿਆਸਤ ਇੱਕ ਦੁਕਾਨ ਹੈ, ਜਦਕਿ ਬਾਦਲ ਸਾਹਿਬ ਸਿਆਸਤ ਨੂੰ ਸੇਵਾ ਮੰਨਦੇ ਸਨ। ਅੱਜ ਸਮਾਂ ਹੈ ਅਕਾਲੀ ਦਲ ਨੂੰ ਤਕੜਾ ਕਰਨ ਦਾ। ਪੰਜਾਬ 'ਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਬੀਤੇ ਦਿਨ ਵੀ ਪੰਜਾਬ 'ਚ ਸੜਕਾਂ 'ਤੇ ਪੰਜਾਬ ਰੋਡਵੇਜ਼ ਦੀਆਂ ਸਰਕਾਰੀ ਬੱਸਾਂ ਨਹੀਂ ਚੱਲੀਆਂ ਅਤੇ ਅੱਜ ਵੀ ਬੱਸਾਂ ਦਾ ਚੱਕਾ ਜਾਮ ਰਹੇਗਾ। ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੀ ਹੜਤਾਲ ਦਾ ਅੱਜ ਦੂਜਾ ਦਿਨ ਹੈ। ਦੱਸ ਦਈਏ ਕਿ ਪੰਜਾਬ 'ਚ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ 3 ਦਿਨਾਂ ਲਈ ਹੜਤਾਲ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਪੰਜਾਬ 'ਚ ਪੀਆਰਟੀਸੀ ਅਤੇ ਪਨਬੱਸ ਯੂਨੀਅਨ ਦੇ ਹੜਤਾਲ ਦੇ ਸੱਦੇ ਦਾ ਵੱਡਾ ਅਸਰ ਵੇਖਣ ਨੂੰ ਮਿਲਿਆ ਹੈ, ਕਿਉਂਕਿ ਪੰਜਾਬ ਸਰਕਾਰ ਦੇ ਬੇੜੇ 'ਚ ਇਸ ਸਮੇਂ 1300 ਪੀਆਰਟੀਸੀ ਅਤੇ 1700 ਪਨਬੱਸ ਬੱਸਾਂ ਚੱਲਦੀਆਂ ਹਨ, ਜਿਨ੍ਹਾਂ ਰਾਹੀਂ ਰੋਜ਼ਾਨਾ ਲੱਖਾਂ ਲੋਕ ਸਫ਼ਰ ਕਰਕੇ ਆਪਣੀ ਮੰਜ਼ਿਲ 'ਤੇ ਪਹੁੰਚਦੇ ਹਨ। ਪਰ ਹੁਣ ਲਗਾਤਾਰ 3 ਦਿਨ ਇਹਨਾਂ ਬੱਸਾਂ ਦਾ ਚੱਕਾ ਜਾਮ ਰੱਖਿਆ ਜਾਵੇਗਾ। ਖਨੌਰੀ ਬਾਰਡਰ 'ਤੇ ਮਰਨ ਵਰਤ 'ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਅਤੇ ਅੱਜ ਉਹਨਾਂ ਦੇ ਮਰਨ ਵਰਤ ਨੂੰ 43ਵਾਂ ਦਿਨ ਹੈ। ਬੀਤੇ ਦਿਨੀ ਸੁਪਰੀਮ ਕੋਰਟ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਣਵਾਈ ਹੋਣੀ ਸੀ, ਪਰ ਸੁਪਰੀਮ ਕੋਰਟ ਵੱਲੋਂ ਸੁਣਵਾਈ ਨੂੰ ਟਾਲ ਦਿੱਤਾ ਗਿਆ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 10 ਜਨਵਰੀ ਨੂੰ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਸੀਹਤ ਦਿੱਤੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਦੀ ਪਾਲਣਾ ਕਰਨ ਵਿੱਚ ਆਨਾਕਾਨੀ ਨਾ ਕਰੇ। ਇਸ ਦੇ ਨਾਲ ਹੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਸ਼ਿਕਾਇਤ ਦਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਹੇਠ ਨਾ ਆਉਣ ਦਾ ਦਾਅਵਾ ਕਰਦਿਆਂ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਣ ਦੀ ਗੱਲ ਆਖੀ ਹੈ। ਇਸ ਮੌਕੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਨੂੰ ਅਕਾਲੀ ਦਲ ਨੂੰ ਪੂਰਾ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਨੂੰ ਸੁਖਬੀਰ ਬਾਦਲ ਅਤੇ ਹੋਰ ਆਗੂਆਂ ਦੇ ਅਸਤੀਫਿਆਂ ਨੂੰ ਪ੍ਰਵਾਨ ਕਰਨ ਵਿੱਚ ਆਨਾਕਾਨੀ ਨਹੀਂ ਕਰਨੀ ਚਾਹੀਦੀ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਸਣੇ ਪੰਜ ਸਿੰਘ ਸਾਹਿਬਾਨਾਂ ਵੱਲੋਂ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਆਗੂਆਂ ਨੂੰ ਤਨਖਾਹ ਲਗਾਈ ਗਈ ਸੀ। ਇਸ ਤਹਿਤ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਸੀ ਕਿ ਉਹ ਸੁਖਬੀਰ ਬਾਦਲ ਸਣੇ ਹੋਰਨਾਂ ਦੇ ਅਸਤੀਫੇ ਪ੍ਰਵਾਨ ਕਰੇ ਅਤੇ 3 ਦਿਨਾਂ ਦੇ ਅੰਦਰ ਇਸ ਦੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਵੇ, ਪਰ ਅਜਿਹਾ ਨਹੀਂ ਹੋਇਆ। ਪੰਜਾਬ ਤੇ ਹਰਿਆਣਾ ਦੀ ਖਨੌਰੀ ਬਾਰਡਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ ਹੈ। ਇਸ ਦੌਰਾਨ ਕਿਸਾਨੀ ਮਸਲਿਆਂ ਨੂੰ ਘੋਖਣ ਲਈ ਸੁਪਰੀਮ ਕੋਰਟ ਵੱਲੋਂ ਸੇਵਾ ਮੁਕਤ ਜੱਜ ਜਸਟਿਸ ਨਾਇਬ ਸਿੰਘ ਦੀ ਅਗਵਾਈ ਹੇਠ ਗਠਿਤ ਕੀਤੀ ਗਈ ਉੱਚ ਤਾਕਤੀ ਕਮੇਟੀ ਨੇ ਢਾਬੀ ਗੁੱਜਰਾਂ ਬਾਰਡਰ ਤੇ ਬਾਅਦ ਦੁਪਹਿਰ ਮਰਨ ਵਰਤ ਤੇ ਚੱਲ ਰਹੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਮੀਟਿੰਗ ਕੀਤੀ। ਇਸ ਮੌਕੇ ਕਮੇਟੀ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਇਲਾਜ ਕਰਵਾਉਣ ਜਾਂ ਫਿਰ ਹਲਕੀ ਮੈਡੀਕਲ ਡੋਜ਼ ਲੈਣ ਦੀ ਬੇਨਤੀ ਕੀਤੀ, ਜਿਸ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਨਕਾਰ ਦਿੱਤਾ। ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਨੇ ਕਮੇਟੀ ਨੂੰ ਇਹ ਯਕੀਨੀ ਬਣਾਉਣ ਦੀ ਬੇਨਤੀ ਕੀਤੀ ਹੈ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਹਦਾਇਤਾਂ ਜਾਰੀ ਕਰੇ ਤਾਂ ਜੋ ਦੇਸ਼ ਦੇ ਲੱਖਾਂ ਕਿਸਾਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਹਾਈ ਕੋਰਟ ਦੇ ਸੇਵਾਮੁਕਤ ਜੱਜ ਜਸਟਿਸ ਨਾਇਬ ਸਿੰਘ ਦੀ ਅਗਵਾਈ ਵਾਲੀ ਕਮੇਟੀ 'ਚ ਸਾਬਕਾ ਡੀਜੀਪੀ BS Sandhu, ਅਰਥਸ਼ਾਸਤਰੀ RS ਘੁੰਮਣ, ਖੇਤਰੀ ਮਾਹਰ ਦਵਿੰਦਰ ਸ਼ਰਮਾ ਤੇ ਪੰਜਾਬ ਕਿਸਾਨ ਕਮਿਸ਼ਨ ਦੇ ਚੇਅਰਮੈਨ ਸੁਖਪਾਲ ਸਿੰਘ ਵੀ ਸ਼ਾਮਿਲ ਸਨ। ਪੰਜਾਬ 'ਚ ਪਿਛਲੇ ਦਿਨਾਂ ਤੋਂ ਠੰਡ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਅੱਜ ਪੰਜਾਬ 'ਚ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਹੈ। ਕਈ ਜ਼ਿਲ੍ਹਿਆਂ 'ਚ ਸਵੇਰ ਤੋਂ ਹੀ ਕੋਹਰੇ ਦਾ ਅਸਰ ਦੇਖਣ ਨੂੰ ਮਿਲੇਗਾ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ ਤੇ ਮਲੇਰਕੋਟਲਾ 'ਚ ਪੀਲੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦਾ ਅਸਰ ਦਿਖਾਈ ਦੇਣਾ ਸ਼ੁਰੂ ਹੋ ਗਿਆ ਹੈ। ਸਿੱਖ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਦਾਦੂਵਾਲ ਨੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਾਦਲਾਂ ਦੇ ਰਾਜ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਲੀਆਂ ਵਿੱਚ ਖਿਲਰੇ ਅਤੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਸੁਖਬੀਰ ਸਿੰਘ ਬਾਦਲ ਨੇ ਇਕੱਲਾ ਇਕੱਲਾ ਗੁਨਾਹ ਮੰਨਿਆ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਅਸਤੀਫਾ ਦੇਣ ਦਾ ਹੁਕਮ ਦਿੱਤਾ ਸੀ ਅਤੇ 7 ਮੈਂਬਰੀ ਕਮੇਟੀ ਬਣਾ ਕੇ ਸੰਗਤ ਵਿੱਚੋਂ ਅਹੁਦੇਦਾਰ ਸਥਾਪਿਤ ਕਰਨ ਲਈ ਕਿਹਾ ਸੀ। ਦਾਦੂਵਾਲ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਸੁਖਬੀਰ ਬਾਦਲ ਭਗੌੜਾ ਹੋ ਚੁੱਕਿਆ ਹੈ। ਦਾਦੂਵਾਲ ਨੇ ਕਿਹਾ ਕਿ ਸਿੱਖ ਨੌਜਵਾਨਾਂ ਨੂੰ ਕਤਲ ਕਰਨ ਵਾਲੇ ਵਿਅਕਤੀਆਂ ਨੂੰ ਵੱਡੇ ਅਹੁਦੇ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਬਾਦਲ ਪਰਿਵਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਚੋਣਾਂ 'ਚ ਇੱਕ ਹੋਰ ਚੋਣ ਨਿਸ਼ਾਨ ਝੀਂਦਾ ਨਾਲ ਮਿਲ ਕੇ ਚੋਣ ਲੜ ਰਹੇ ਹਨ।
ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ, ਲੋਕੀ ਖੇਡੀ ਗਏ, ਖੇਡੀ ਗਏ।
ਲੈ ਥੋੜਾ।
ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆਹ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਲਓ, ਅਕਾਲ ਤਖਤ ਸਾਹਿਬ ਨੂੰ ਮੰਨਦੇ? ਆਹ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ ਜੋ ਵੀ ਤਾਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆ ਜਿਹੜੀ ਕਾਨਫਰੰਸ ਹੈ, ਹੁਣ ਜੰਗ ਸ਼ੁਰੂ ਹੋ ਗਈ ਹੈ। ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ। ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ, ਆਪਣੀ ਕੌਮ ਨੂੰ ਬਚਾਉਣਾ ਹੈ। ਆਪਣਾ ਘਰ, ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ, ਕਿੱਥੇ ਜਾਵਾਂਗੇ? ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗ ਗਏ, ਕੈਨੇਡਾ ਵਾਲੇ ਰੋਕਣ ਲੱਗ ਗਏ, ਸਾਰੇ ਰੋਕਣ ਲੱਗ ਗਏ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਹੀ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜਾਏ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ। ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸ਼ਾਇਦ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਅਸੀਂ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ।
ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਉਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ ਚ ਨਿਕਲ ਕੇ ਮਸਾਂ ਬਣਦਾ। ਹੁਣ ਆ ਦੇਖ ਲਓ, ਆ ਜਿਹੜਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ ਨਾ? ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੇ 2 ਸਾਲ ਰਹਿ ਗਏ, 2 ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਮੈਂ ਤਾਂ ਦੇਖਿਆ ਹੁਣ ਸਰਪੰਚੀ ਇਲੈਕਸ਼ਨ 'ਚ ਤੁਸੀਂ ਮਨ ਬਣਾ ਲਿਆ ਜਿੱਤਣਾ ਤਾਂ ਤੁਸੀਂ ਜਿੱਤ ਗਏ। ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ, ਜੇ ਆਉਣਾ ਤਾਂ ਦਿਲੋਂ ਆਇਓ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਕਿਸੇ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰਨੀ, ਕਿਹਦੇ ਵਾਸਤੇ ਫਾਰਮੈਲਿਟੀ ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ। ਸੋ ਜਿਹੜਾ ਜਿਹੜੀ ਕਾਨਫਰੰਸ ਹੈ, ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣਗੀਆਂ ਆਹ ਤਾਂ ਬਹੁਤ ਤਗੜੀ ਫੌਜ ਆ, ਤੇ ਬੰਦੇ ਭੱਜ ਜਾਂਦੇ ਆ। ਆਪਾਂ ਨੂੰ ਤਾਂ ਐਂ ਬਣਾਇਆ ਪਿਆ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊਗਾ। ਇਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ ਅਕਾਲੀ ਦਲ ਮਤਲਬ ਅਕਾਲੀ ਦਲ ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ, ਤੇ ਲੜਦੇ ਰਹੇਗਾ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ,
ਹਲਕੇ 27 ਹਲਕੇ ਆ ਜੀ, ਮਤਲਬ ਕਿ ਤਿੰਨੇ ਪਾਰਲੀਮੈਂਟ।
ਅਸੀਂ ਜ਼ਿਆਦਾ ਨਹੀਂ, ਕੱਲੀਆਂ 10 ਬੱਸਾਂ ਲੈ ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100-100, ਪਰ ਤੁਸੀਂ ਸਾਰੇ 10-10, ਪਰ ਐ ਨਹੀਂ ਠੱਗੀ ਨਾ ਮਾਰਿਓ।
ਕਹਿ ਦਿਓ ਜੀ ਕਾਰ ਤੇ ਬੱਸ ਤਾਂ ਕਿਸੇ
ਮੈਂ ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
ਦਸਾਂ ਬੱਸਾਂ ਦੀ ਆਪਦੀ ਲਿਸਟ ਦੇ ਦਿਓ ਜੀ।
10, ਕੱਲੀ 10 10 ਚ ਤੁਸੀਂ ਦੇਖ ਲਓ 500 ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ ਮੈਂ ਅਕਾਲੀ ਦਲ ਦੀ ਕਾਨਫਰੰਸ ਜਾਣਾ।
ਬਾਈ ਜੀ, ਇੱਕ ਸੁਝਾਅ ਹੈ, ਦੂਜੇ ਜਿਹੜੇ 90 ਹਲਕੇ ਉਹਨਾਂ ਚੋਂ 50-50 ਬੰਦੇ ਹੀ ਚਾਹੇ,
ਉਹ ਨਾ ਨਾ ਨਾ
ਉਹ ਛੇੜਨ
ਕਿਉਂਕਿ ਪ੍ਰਚਾਰ ਹੋਵੇ,
ਨਾ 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 ਨਾ,
ਦੀ ਲੋੜ ਨਹੀਂ, ਉਹ ਆਪ ਨਹੀਂ,
ਸਾਰੇ ਪੰਜਾਬ 'ਚ ਪ੍ਰਚਾਰ ਤਾਂ ਹੋਵੇ ਨਾ ਜੀ।
ਉਹ ਨਹੀਂ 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 ਨਹੀਂ, ਆਪਾਂ ਲੋੜ ਹੀ ਨਹੀਂ ਯਾਰ, ਮੁਕਤਸਰ ਵਾਲਿਆਂ ਨੂੰ ਲੋੜ ਹੈ।
ਆਪ ਨਹੀਂ, ਉਹ ਠੀਕ ਆ, ਪਰ ਆਪਾਂ ਕੱਲੇ 27 ਹਲਕੇ ਨਾ ਨਾ ਬੋਲੇ ਸੋ ਨਿਹਾਲ।
ਮੈਂ ਤਾਂ ਸੰਗੋ ਸੰਗੀ 10 ਕਹਿਤਾ। ਦੇਖੋ, ਸਭ ਤੋਂ ਲਾਡਲੇ ਤੁਸੀਂ, ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ, ਤੁਹਾਡੇ ਘਰ ਘਰ ਨਾਲ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ। ਮੈਨੂੰ ਲੱਗਦਾ ਆ ਜਿਹੜਾ ਆਪਾਂ ਬੈਠੇ ਆ ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ ਬਾਪੂ ਕਰਕੇ, ਬਾਪੂ ਕਰਕੇ, ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਹੈ, ਭਾਵੇਂ ਪੰਜਾਬ ਸਾਰਾ ਕੀਤਾ ਪਰ ਇੱਥੇ ਤਾਂ ਜਿਵੇਂ ਘਰ ਦੇ ਲਾਡਲੇ ਹੁੰਦੇ ਆ।
ਸਹੀ ਗੱਲ ਹੈ।
ਸਾਰੇ ਪੰਜਾਬ ਨੂੰ ਮੁਕਤਸਰ 'ਚ ਠੇਕਾ 90,000 ਲੱਖ ਹੈ ਜੀ, 15,000 ਨਹੀਂ ਕੋਈ ਲੈਂਦਾ ਸੀ।
ਤੇ ਉਸ ਕਰਕੇ ਆਪਾਂ ਇੱਕ ਦਿਨ ਨਹੀਂ ਠੰਡ ਵਿੱਚ ਚੱਲ ਸਕਦੇ। ਤੇ ਉਸ ਕਰਕੇ ਸਾਰੇ ਬਾਕੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਤੇ ਆਪਣਾ ਜਿਹੜਾ ਹੈਗਾ ਫਿਰੋਜ਼ਪੁਰ ਤੇ ਫਰੀਦਕੋਟ, ਬਾਕੀ ਜਗ੍ਹਾ ਤੇ ਮੁਕਤਸਰ ਜ਼ਿਲ੍ਹੇ ਦੀ ਅਲੱਗ ਹੈ, ਤੇ ਬਾਕੀ 10 ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ, ਬੱਸ ਚ ਆਉਣਾ।
ਪਟਿਆਲਾ, ਫਰੀਦਕੋਟ,
ਹਲਕੇ ਜਿਹੜਾ ਲੈ ਕੇ ਆਊਗਾ ਉਹ ਵੀ ਬੱਸ 'ਚ ਬਹਿ ਕੇ ਆਊਗਾ, ਕਾਰ ਤੇ ਨਹੀਂ ਆਉਣਾ। ਠੀਕ ਹੈ ਜੀ। ਹਲੇ ਵੀ ਤੁਹਾਡਾ ਮੈਨੂੰ ਲੱਗਦਾ ਸੁੱਤੇ ਪਏ ਹੋ, ਹਲੇ ਜਾਗ ਪਏ ਆ। ਨਹੀਂ ਤਾਂ bhagwant mann 5 ਸਾਲ ਵਾਸਤੇ ਫਿਰ ਤੋਂ ਆਜੂ। ਹੈਂ? ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਤੇ ਨਹੀਂ ਤੇ ਡਾਕੂ ਆਜੂ, ਉਵੇਂ ਉਵੇਂ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ bhagwant mann ਫਿਰ ਤੋਂ ਆਜੂਗਾ ਜੇ ਤੁਸੀਂ ਨਾ ਜਾਗੇ।
ਗੱਬਰ ਸਿੰਘ
ਇੰਨਾ ਦੁਖੀ ਕਰਤਾ ਉਹਨੇ, ਇੰਨਾ ਬੁਰਾ ਹਾਲ ਹੈ ਅੱਜ ਪੰਜਾਬ, ਬੁਰਾ ਹਾਲ ਹੈ। ਮੇਰੇ ਕੋਲੇ ਕੱਲ ਬੀਬੀ ਨੂੰ, ਬੀਬੀਆਂ ਤਾਂ ਫਿਰ ਤੁਹਾਡੇ ਕਮਾਂਡ ਹੈਗੀ ਬੀਬੀਆਂ ਇੱਕ ਸਾਈਡ। ਹੁਣ ਬੀਬੀ ਨੇ ਚੈਲੰਜ ਲਿੱਤਾ ਹੈ, ਕਹਿੰਦਾ ਤੁਸੀਂ ਅੱਧੋ ਅੱਧ ਵੰਡ ਲਓ ਪੰਡਾਲ ਇੱਕ ਪਾਸੇ ਬੀਬੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਮਾਘੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ, ਉਹਦੇ ਬਾਅਦ ਬੰਦਿਆਂ ਨਾਲੋਂ ਜ਼ਿਆਦਾ ਸੀ। ਮੈਂ ਤੁਹਾਨੂੰ ਸਹੀ ਦੱਸਦਾ,
ਆ ਵੇਖ ਲਓ ਹੁਣ, ਆਪ ਪਹਿਲਾ ਮੇਰਾ ਹੀ ਵੱਜ ਗਿਆ।
ਪ੍ਰਧਾਨ ਜੀ, ਇਦੋਂ ਮੁੜ ਕੇ ਤੁਹਾਨੂੰ ਕਹਿੰਦੇ ਹੋ ਜਾਂ ਮੌਕਾ ਨਹੀਂ ਦਿੰਦੇ ਅਸੀਂ।
ਨਹੀਂ, ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ, ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ, ਤਾਂ ਬਚੂਗਾ ਪੰਜਾਬ। ਤੇ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਆ, ਕਿਸੇ ਦੀ ਨਹੀਂ, ਤੁਹਾਡੀ ਆਪਣੀ।